ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਦਿਖਾ ਰਹੇ ਹਾਂ ਤੁਹਾਨੂੰ ਫੈਂਸੀ ਕੋਟ ਕੁੜੀਆਂ ਵਾਲੇ। ਕੁੜੀਆਂ ਵਾਲੇ ਕੋਟ ਆ ਜੀ, ਨਵੇਂ ਡਿਜ਼ਾਈਨ ਦੇ ਕੋਟ ਆਏ ਆ ਸਾਡੇ ਕੋਲੇ, ਫੈਂਸੀ ਕੋਟ। ਕਲਰ ਦਿਖਾਵਾਂਗੇ ਸਾਰੇ, ਡਿਟੇਲ ਨਾਲ ਵੀਡੀਓ ਬਣਾਈ ਹੈ ਜੀ ਕੋਟਾਂ ਦੀ। ਪਿਛਲੀ ਵੀਡੀਓ ਦੇ ਵਿੱਚ ਦਿਖਾਏ ਸੀ, ਉਹਦੇ ਵਿੱਚ ਕਲਰ ਘੱਟ ਦਿਖਾਏ ਗਏ ਸੀ ਔਰ ਕਲਰ ਖਤਮ ਹੋ ਗਏ ਸੀ। ਕਸਟਮਰ ਦੇ ਮੈਸੇਜ ਆਏ ਸੀ, ਕੋਟ ਮੰਗੇ ਸੀ ਕਸਟਮਰ ਨੇ, ਲੇਕਿਨ ਖਤਮ ਹੋ ਗਏ ਸੀ ਸਾਡੇ ਕੋਲੇ। ਇਸ ਕਰਕੇ ਇਸ ਵਾਰੀ ਡਿਟੇਲ ਨਾਲ ਵੀਡੀਓ ਬਣਾਈ ਹੈ। ਕਲਰ ਇਸ ਵਾਰੀ ਵੱਧ ਆਇਆ ਜੀ ਕੋਟਾਂ ਦੇ ਵਿੱਚ। ਲੇਡੀਜ਼ ਦੇ ਕੋਟ ਨੇ। ਰੇਟ ਹੈਗਾ ਜੀ ਸਿਰਫ 400 ਰੁਪਏ ਦਾ ਪੀਸ ਹੈ। ਕੋਈ ਵੀ ਪੀਸ ਚਾਹੀਦਾ ਤਾਂ ਸਕਰੀਨਸ਼ਾਟ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਕੋਟ ਹੈਗਾ ਜੀ ਸਿਰਫ 400 ਰੁਪਏ ਦਾ। ਨਵੇਂ ਡਿਜ਼ਾਈਨ ਨੇ ਜੀ, ਨਵਾਂ ਰਿਵਾਜ ਚੱਲਿਆ ਕੋਟਾਂ ਦਾ। ਕੁੜੀਆਂ ਵਾਲੇ ਕੋਟ ਨੇ, ਫੈਂਸੀ ਕੋਟ, ਬੁਰਨੀ ਆਉਂਦਾ ਇਹ ਕੋਟ ਦੇ ਉੱਪਰ ਜੀ। ਰੇਟ ਦੀ ਗੱਲ ਕਰੀਏ ਤਾਂ ਸਿਰਫ 400 ਰੁਪਏ ਦਾ ਜੀ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਤਰ੍ਹਾਂ ਦੀ ਨਵੀਂ ਵੈਰਾਈਟੀ ਦੀ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਚੈਨਲ ਦੇ ਉੱਪਰ। ਆਹ ਵਾਲੇ ਕਲਰ ਹੈ ਜੀ ਸਾਰੇ, ਡਿਟੇਲ ਨਾਲ ਵੀਡੀਓ ਬਣਾਈ ਹੈ ਸਾਰੇ ਰੰਗਾਂ ਦੀ। ਕੋਈ ਵੀ ਪੀਸ ਚਾਹੀਦਾ ਤਾਂ ਸਕਰੀਨਸ਼ਾਟ ਸੈਂਡ ਕਰ ਦਿਓ ਜੀ ਸਾਡੇ WhatsApp number ਤੇ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ। ਬਾਕੀ ਸਾਡੇ ਕੋਲ ਆਹ ਸ਼ਾਲਾਂ ਪਈਆਂ ਨੇ ਜੀ, ਆਹ ਵਾਲੇ ਸ਼ਾਲਾਂ ਨੇ, ਆਹ ਵਾਲੇ ਦੁਬਾਰਾ ਦਿਖਾਈ ਲਓ ਜੀ। ਆਹ ਵਾਲੇ ਕਲਰ ਹੈ ਜੀ, ਦੁਬਾਰਾ ਦੇਖੋ, ਡਿਟੇਲ ਦੇ ਨਾਲ ਵੀਡੀਓ ਬਣਾਈ ਹੈ ਕੋਟਾਂ ਦੀ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਬਾਈ ਜੀ, ਆਹ ਵਾਲੇ ਕਲਰ ਹੈ ਸਾਰੇ, ਆਹ ਵਾਲੇ ਕਲਰ ਸਾਰੇ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਜੀ। ਆਹ ਵਾਲੇ ਕਲਰ ਹੈ ਜੀ ਸਾਰੇ, ਆਹ ਵਾਲੇ ਕਲਰ ਹੈ ਸਾਰੇ, ਆਹ ਵਾਲੇ ਕਲਰ ਦੇਖੋ ਜੀ।